ਗੋਬਿੰਦਗੜ੍ਹ ਦੇ ਇੱਕ ਕਾਂਗਰਸੀ ਨੇਤਾ ਮਨਜੀਤ ਸਿੰਘ ਮਹਿਰਾ ਦੇ ਨੌਜਵਾਨ ਪੁੱਤ Taranjit Singh Nannu ਦਾ ਕੁਝ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤੇ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਕਾਂਗਰਸੀ ਨੇਤਾ ਮਨਜੀਤ ਸਿੰਘ ਮਹਿਰਾ ਦੇ ਪੁੱਤਰ ਦਾ ਕਤਲ ਕੀਤਾ ਗਿਆ। Mandi Gobindgarh ਦੇ ਵਿੱਚ ਇਹ ਵਾਰਦਾਤ ਵਾਪਰੀ ਹੈ।
ਪਹਿਲਾਂ ਮੇਰਾ ਬੇਟਾ ਸੀਗਾ ਜੀ ਤਰਨਜੀਤ ਨੰਨੂ, ਜਿਹਦਾ ਕੱਲ੍ਹ ਬਦੀਰਪੁਰ ਕਤਲ ਕਰ ਦਿੱਤਾ ਗਿਆ, ਜੋ ਕਿ ਇੱਕ ਸਾਲ ਤੋਂ ਲੁਧਿਆਣੇ ਰਹਿ ਰਿਹਾ ਸੀਗਾ, ਮਾਰਕੀਟਿੰਗ ਦਾ ਕੰਮ ਕਰਦਾ ਸੀ, ਸ਼ੇਅਰ ਮਾਰਕੀਟਿੰਗ ਦਾ।
ਬੱਚਿਆਂ ਦੇ ਰਾਹੀਂ ਪਏ ਨੇ ਜਾਂ ਉਹ ਮਤਲਬ ਇਸ ਤਰ੍ਹਾਂ ਦੇ ਜਿਹੜੇ ਆਪਣੇ ਹਰਕਤਾਂ ਕਰਦੇ ਨੇ, ਜਿਹਦਾ ਪੁੱਤ ਚਲੇ ਜਾਂਦਾ, ਬੱਚਾ ਚਲੇ ਜਾਂਦਾ, ਸੰਸਾਰ ਉੱਜੜ ਜਾਂਦਾ। ਸੋ ਮੈਂ ਸਮਝਦਾ ਵੀ ਆਮ ਵੀ ਆਪਾਂ ਗੱਲਾਂ ਕਰਦੇ ਵੀ ਇਹਨਾਂ ਦੀ ਕੋਈ ਲੜਾਈ ਪੜਾਈ ਹੋਵੇ ਮਾੜੀ ਮੋਟੀ, ਚਲੋ ਬੰਦਾ ਹੱਥੋਂ ਪੈਰੀ ਹੋ ਗਿਆ ਜਾਂ ਕਿਸੇ ਨੇ ਗਾਲਾਂ ਕੱਢਤੀਆਂ, ਮਨ ਉਹਦਾ ਬੰਦੇ ਹਲਕਾ ਹੋ ਜਾਂਦਾ ਵੀ ਜੇ ਮੈਨੂੰ ਕੁਝ ਕਿਹਾ ਵੀ ਆਮ ਮਰੀਜ਼ ਵਾਲਾ ਕੰਮ ਕੀ ਤੁਹਾਨੂੰ ਜੇ ਤੁਹਾਡੀ ਕੋਈ ਲਾਗ ਡਾਟ ਵੀ ਸੀਗੀ, ਕਿਸੇ ਦਾ ਬੱਚਾ
ਉਹ ਕੱਲ੍ਹ ਆਪਣੇ ਦੋਸਤ ਨੂੰ ਬਦੀਰਪੁਰ ਮਿਲਣ ਗਿਆ ਸੀ, ਜੋ ਕਿ ਸਾਢੇ ਕੁ ਪੰਜ ਵਜੇ ਕਰੀਬ ਗਿਆ ਤੇ ਸਾਢੇ ਕੁ ਛੇ ਵਜੇ ਮੈਨੂੰ ਫੋਨ ਆ ਗਿਆ ਵੀ ਤੁਹਾਡੇ ਬੇਟੇ ਨੂੰ ਵੱਢਤਾ।
ਕੀ ਰੰਜਿਸ਼ ਕੀ ਸੀ?
ਚਲੇ ਗਿਆ, ਤੁਹਾਨੂੰ ਕੀ ਮਿਲਣਾ?
ਰੰਜਿਸ਼ ਕੁਛ ਨਹੀਂ, ਇਹ ਦੋ ਕੁ ਸਾਲ ਪਹਿਲਾਂ ਇਹ ਬੇਟੇ ਦੇ ਕੋਲੇ ਮੁੰਡੇ ਆਉਣ ਲੱਗ ਗਏ ਸੀ ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਗਲਤ ਹੈ, ਬੇਟੇ ਨੂੰ ਵੀ ਅਹਿਸਾਸ ਹੋਇਆ, ਉਹਨਾਂ ਦਾ ਅਸੀਂ ਆਉਣਾ ਬੰਦ ਕਰਤਾ।
ਤੁਹਾਡੀ ਵੀ ਜ਼ਿੰਦਗੀ ਖਰਾਬ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨੂੰ ਚੀਜ਼ ਨੂੰ ਮਤਲਬ ਆਪਣੇ ਠੀਕ ਕੀਤਾ ਜਾਵੇ, ਕਿਉਂਕਿ ਸ਼ਹਿਰ ਦੇ ਵਿੱਚ ਅੱਜ ਬਹੁਤ ਆਪਣੇ ਮਾੜੇ ਹਾਲਾਤ ਨੇ ਇਸ ਗੱਲ ਨੂੰ ਲੈ ਕੇ।
ਉਹਦੀ ਇਹ ਰੰਜਿਸ਼ ਕਰਦੇ ਸੀਗੇ ਵੀ ਸਾਡਾ ਇੱਥੇ ਇਹਨਾਂ ਨੇ ਬੈਠਣਾ ਆਉਣਾ ਬੰਦ ਕਰਤਾ, ਜੋ ਕਿ ਬੇਟਾ Mandi Gobindgarh ਸਕ੍ਰੈਪ ਦਾ ਕੰਮ ਕਰਦਾ ਸੀ।
ਸਾਰੇ ਸ਼ਹਿਰਾਂ ਦੀ ਆਪਾਂ ਦੇਖਦੇ ਹਾਂ, ਤੁਸੀਂ ਦੇਖੇ ਰਹੇ ਹੋ ਮੀਡੀਆ, ਸੋਸ਼ਲ ਮੀਡੀਆ, ਕੋਈ ਖਾਸ ਗੱਲ ਤਾਂ ਹੈ ਨਹੀਂ ਇਹ।
ਮੈਂ ਇਹਨੂੰ ਕਿਹਾ ਵੀ ਦਫ਼ਤਰ ਦੇ ਵਿੱਚ ਨਾ ਇਹਨਾਂ ਨੂੰ ਬਿਠਾਇਆ ਕਰ। ਉਹ ਉਹਦੀ ਖੁੰਦਕਬਾਜ਼ੀ ਕਰਕੇ ਇਹਦੇ ਨਾਲ ਰੰਜਿਸ਼ ਰੱਖਣ ਲੱਗ ਗਏ।
ਸਾਰੇ ਬੱਚੇ ਸਭ ਦੇ ਬਰਾਬਰ ਨੇ, ਸੋ ਇਹਨਾਂ ਦੀ ਰੱਖਿਆ ਕਰਨੀ ਪ੍ਰਸ਼ਾਸਨ ਦੀ ਡਿਊਟੀ ਆ ਤੇ ਇਹਨਾਂ ਚੀਜ਼ਾਂ ਨੂੰ ਠੱਲ ਪਾਈ।
ਰੰਜਿਸ਼ ਰੱਖ ਰੱਖਦੇ ਰੱਖਦੇ ਇੱਕ ਦਿਨ ਪਿੱਛੇ ਸੱਤ ਅੱਠ ਕੁ ਮਹੀਨੇ ਹੋ ਗਏ ਇਹਦੀ ਗੱਡੀ ਵੀ ਭੰਨ ਗਏ ਸੀ। ਉਦੋਂ ਮੈਂ ਥਾਣੇ ਗੋਬਿੰਦਗੜ੍ਹ ਕੰਪਲੇਂਟ ਵੀ ਦਿੱਤੀ ਸੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਹਮਲਾਵਰ ਕੌਣ ਸੀਗੇ ਜੀ?
ਕਾਰਨ ਦੇਖੋ,
ਹਮਲਾਵਰ ਧੀਰੂ ਬੱਤਾ, ਪ੍ਰਿੰਸ ਬੁੱਲੜ, ਬਾਕਸਰ, ਤਿਤਲੀ, ਇੱਕ ਕੋਈ ਗੱਗੀ ਗੱਗੀ ਹੈ, ਜੋ ਕਿ ਮੇਰੇ ਬੇਟੇ ਨੇ ਮੈਨੂੰ ਉਸ ਵਕਤ ਫੋਨ ਤੇ ਦੱਸਿਆ।
ਕਾਰਨ ਦੇਖੋ ਗੱਲ ਇਹ ਆ ਵੀ ਇਹ ਲੋਕਾਂ ਦੇ ਜਿਹੜਾ ਮਨ ਦੀ ਗੱਲ ਹੈ, ਇਹਨੂੰ ਵੀ ਦੂਰ ਕਰਨ ਦੀ ਲੋੜ ਹੈ ਵੀ ਕਿਉਂ ਜੇ ਹੁਣ ਅਸੀਂ ਅਸੀਂ ਸਾਰੇ ਚਲੋ ਯੂਥ ਤੋਂ ਥਾਂ ਤੋਂ ਖੜੇ ਹਾਂ, ਜੇ ਜੇ ਖੜੇ ਨੇ ਬੋਰਡ ਕੋਸ਼ਿਸ਼ ਕਰਦੇ ਹਾਂ ਇਸ ਗੱਲ ਨੂੰ, ਲੇਕਿਨ ਕਿਤੇ ਨਾ ਕਿਤੇ ਅਸੀਂ ਸਮਝਦੇ ਹਾਂ ਕਿ ਜਿਹੜੇ ਆਹ ਆਪਣਾ ਸਮਾਂ ਚੱਲ ਰਿਹਾ ਇਸ ਸਮੇਂ ਇਸ ਸਮੇਂ ਬਿਲਕੁਲ ਵੀ ਇਸ ਗੱਲ ਤੇ ਕੋਈ ਸਖਤੀ ਨਹੀਂ ਹੈਗੀ।
ਜਦੋਂ ਮੇਰੀ ਕਿਸੇ ਨੇ ਗੱਲ ਕਰਾਈ ਹੈ ਨਾ, ਕੋਈ ਰਾਹ ਜਾਂਦੇ ਨੇ ਫੋਨ ਤੇ, ਉਹਨੇ ਮੇਰੇ ਬੇਟੇ ਨੇ ਨੰਬਰ ਦਿੱਤਾ ਉਹਨੂੰ ਵੀ ਆਹ ਮੇਰੇ ਡੈਡੀ ਦਾ ਨੰਬਰ ਹੈ। ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਡੈਡੀ ਮੈਨੂੰ ਵੱਢ ਕੇ ਕਹਿੰਦਾ ਧੀਰੂ ਹੋਣੀ ਅਚਾਰਾਂ ਦੇ ਉਹਨੇ ਨਾਂ ਲਏ ਨੇ।
ਕੀ ਮੰਗ ਕਰਦੇ ਜੀ?
ਸੋ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੀ ਸਖਤੀ ਜ਼ਰੂਰੀ ਹੈ, ਕਿਉਂਕਿ ਜੇ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਹੈਗੀ ਤਾਂ ਮੈਂ ਸਮਝਦਾ ਬੰਦਾ ਜ਼ਿੰਦਗੀ ਮਤਲਬ ਕਿੱਥੇ ਤੱਕ ਜਦੋਂ ਬੱਚੇ ਨਹੀਂ ਰਹੇ ਕਿਸੇ ਸੰਸਾਰ ਦਾ ਮਤਲਬ ਘਰ ਉੱਜੜ ਜਾਂਦਾ, ਜ਼ਿੰਦਗੀ ਗੁਜ਼ਰ ਹੋ ਗਿਆ ਕਿ ਨਹੀਂ।
ਮੰਗ ਕੀ ਆ? ਮੰਗ ਪ੍ਰਸ਼ਾਸਨ ਤੋਂ ਇਹੀ ਹੈ ਵੀ ਗੈਂਗਸਟਰਬਾਦ ਸਾਡੇ ਨਾਲ ਤਾਂ ਹੋ ਗਈ ਜੋ ਹੋ ਗਈ, ਜਿਹੜੇ ਹੋਰ ਹੋਰ ਬੱਚੇ ਨੇ ਜਾਂ ਹੋਰ ਮਾਂ-ਬਾਪ ਨੇ ਜਾਂ ਹੋਰ ਬੇਟੀਆਂ ਨੇ ਜਾਂ ਹੋਰ ਵਾਈਫ ਨੇ, ਉਹਨਾਂ ਨਾਲ ਇਹੋ ਜਿਹਾ ਕੁਛ ਨਾ ਹੋਵੇ। ਮੇਰੀ ਪੋਤੀ ਬਾਰਾਂ ਸਾਲ ਦੀ ਹੈ, ਬਹੂ ਹੈ ਜਿਹੜੀ ਇਹਦੀ ਤਰਨਜੀਤ ਦੀ ਵਾਈਫ ਸਾਰੀ ਤੇਤੀ ਚੌਂਤੀ ਸਾਲ ਦੀ ਹੈ, ਉਹਦੀ ਜ਼ਿੰਦਗੀ ਖਰਾਬ ਹੋ ਗਈ, ਬੇਟੀ ਦੀ ਜ਼ਿੰਦਗੀ ਖਰਾਬ ਹੋ ਗਈ, ਪੋਤੀ ਦੀ, ਮੇਰੀ ਆਪਣੀ ਹੋ ਗਈ, ਮੇਰੀ ਸਤਵੰਜਾ ਸਾਲ ਦੀ ਉਮਰ ਹੈ, ਹੈਂ ਮੇਰਾ ਮੇਰਾ ਤਾਂ ਸਾਰਾ ਘਰ ਹੀ ਉੱਜੜ ਗਿਆ।
ਸੋ ਇਹ ਸਮਝਦੇ ਹਾਂ ਕਿ ਜੇ ਪੁਲਿਸ ਦੀ ਨਫਰੀ ਘੱਟ ਹੈ, ਜੇ ਜੇ ਆਪਾਂ ਸਮਝਦੇ ਵੀ ਠੀਕ ਹੈ ਘੱਟ ਹੈ, ਇਹਨੂੰ ਵਧਾਉਣਾ ਚਾਹੀਦਾ, ਪੂਰਾ ਕਰਨਾ ਚਾਹੀਦਾ। ਸੋ ਜੇ ਅਸੀਂ ਦੇਖਦੇ ਹਾਂ ਵੀ ਦੇਖੋ ਮੁਲਾਜ਼ਮਾਂ ਤੇ ਵੀ ਲੋਡ ਕਈ ਵਾਰ ਆਪਾਂ ਦੇਖਦੇ ਹਾਂ ਵੀ ਇੱਕ ਇੱਕ ਬੰਦੇ ਆਈਓ ਕੋਲ ਪੰਦਰਾਂ ਪੰਦਰਾਂ ਕੇਸਾਂ, ਪੰਦਰਾਂ ਪੰਦਰਾਂ ਫਾਈਲ ਨੇ, ਉਹੀ ਆਈ ਕੋਲ ਕੇਸ ਆ, ਉਹਨੇ ਪੰਦਰਾਂ ਤਰੀਕ ਨੂੰ ਕੁੱਟਣਾ, ਉਹੀ ਤਰੀਕ ਉਹਨੇ।
ਮੈਂ ਤਾਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਜੋ ਮੇਰੇ ਨਾਲ ਮੇਰੇ ਬੇਟੇ ਨਾਲ ਹੋਇਆ ਉਹ ਇਹਨਾਂ ਦੇ ਨਾਲ ਹੋਣਾ ਚਾਹੀਦਾ, ਇਹਨਾਂ ਨਾਲ ਫੜ ਕੇ ਉਹੀ ਸਲੂਕ ਕੀਤਾ ਜਾਵੇ।